ਦੱਸੋ ਬ੍ਰਦਰ, ਕੱਲ ਵੀ ਗੁੰਮਸ਼ੁਦਾ ਦੀ ਤਲਾਸ਼ ਹੋ ਗਿਆ ਮੈਂ ਰਾਜਾ ਵੜਿੰਗ। ਮੈਂ ਕਿਹਾ ਮੇਰੇ ਭਰਾ ਨੂੰ ਕੀ ਕੰਮ ਪੈ ਗਿਆ, ਮੈਂ ਉਹਨੂੰ ਫੋਨ ਕਰਾਂ। ਮੈਂ ਵੀਰੇ ਹੁਣ ਸਪੈਸ਼ਲ ਆਪਦੇ ਕੰਮਕਾਰ ਛੱਡ ਕੇ ਤੇਰੇ ਕੋਲੇ ਸਿੱਧਾ ਆ ਰਿਹਾ। ਦੱਸ ਕਿੱਥੇ ਆਵਾਂ, ਕਿਉਂਕਿ ਤੂੰ ਇਹ ਦੋ ਦਿਨਾਂ ਦਾ ਭਾਲਦਾ ਫਿਰਦਾ। ਦੱਸ ਕਿੱਥੇ।
ਰਾਜਨੀਤੀ ਬੁਰੀ ਨਹੀਂ ਹੈ, ਰਾਜਨੀਤੀ ਅਸੀਂ ਕਿਹਦੇ ਹੱਥ 'ਚ ਦਿੱਤੀ ਹੈ ਉਹ ਡਿਪੈਂਡ ਕਰਦਾ ਹੈ। ਘਰ ਚੋਂ ਬੱਚਾ ਸਾਡਾ ਵੀ ਹੁਣ ਵੀ ਗਲੀ 'ਚ ਫਿਰ ਰਿਹਾ, ਮੈਂ ਉਹਨਾਂ ਨੂੰ ਅੰਦਰ ਕਰਕੇ ਆਈ ਹਾਂ। ਦਾਤਾਂ ਲੈ ਕੇ ਸ਼ਰੇਆਮ ਸਾਡੇ ਏਰੀਆ ਦੇ ਵਿੱਚ ਲੋਕ ਘੁੰਮ ਰਹੇ ਆ। ਮੈਂ ਖੁਦ ਐਨਜੀਓ ਹੋਣ ਦੇ ਨਾਤੇ ਪਿਛਲੇ ਸਾਲ ਗਿਆਰਾਂ ਮੁੰਡੇ ਸਾਡੇ ਘਰ ਭੰਨ ਕੇ ਗਏ ਆ।
ਬੀਤੇ ਦਿਨੀ ਸ਼ਹਿਰ ਦੇ ਵਿੱਚ ਕਾਂਗਰਸੀ ਪ੍ਰਧਾਨ ਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਪੋਸਟਰ ਲਗਾਏ ਗਏ ਸੀ ਗੁੰਮਸ਼ੁਦਾ ਹੋਣ ਦੇ, ਕਿ ਜਿੱਤਣ ਤੋਂ ਬਾਅਦ ਰਾਜਾ ਵੜਿੰਗ ਕਿਤੇ ਵੀ ਨਜ਼ਰ ਨਹੀਂ ਆ ਰਹੇ। ਜਿਸ ਤੋਂ ਬਾਅਦ ਜਦੋਂ ਆਪਣੇ ਗੁੰਮਸ਼ੁਦਾ ਹੋਣ ਦੇ ਪੋਸਟਰ ਲੱਗੇ ਵੇਖੇ ਤਾਂ ਰਾਜਾ ਵੜਿੰਗ ਦੇ ਵੱਲੋਂ ਸਭ ਤੋਂ ਪਹਿਲਾਂ ਉਸ ਭਾਜਪਾ ਆਗੂ ਨੂੰ ਫੋਨ ਕੀਤਾ ਜਾਂਦਾ, ਜਿਸ ਦਾ ਕਾਲ ਰਿਕਾਰਡਿੰਗ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਸਾਂਝਾ ਕੀਤਾ ਗਿਆ। ਤਾਂ ਇਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਇੱਕ ਹੋਰ ਟਵਿਸਟ ਸਾਹਮਣੇ ਆਇਆ। ਸਭ ਤੋਂ ਪਹਿਲਾਂ ਅਸੀਂ ਇਸ ਕਾਲ ਰਿਕਾਰਡਿੰਗ ਨੂੰ ਸੁਣਦੇ ਹਾਂ ਤੇ ਫਿਰ ਦੱਸਦੇ ਹਾਂ ਕਿ ਅਗਲੀ ਕੀ ਗੱਲਬਾਤ ਹੋਈ।
ਦੱਸੋ ਬ੍ਰਦਰ, ਕੱਲ ਵੀ ਗੁੰਮਸ਼ੁਦਾ ਦੀ ਤਲਾਸ਼ ਹੋ ਗਿਆ ਮੈਂ ਰਾਜਾ ਵੜਿੰਗ। ਮੈਂ ਕਿਹਾ ਮੇਰੇ ਭਰਾ ਨੂੰ ਕੀ ਕੰਮ ਪੈ ਗਿਆ, ਮੈਂ ਉਹਨੂੰ ਫੋਨ ਕਰਾਂ।
ਮੈਂ ਬਸ ਭਾਜੀ, ਕੁਝ ਲੋਕ ਮੇਰੇ ਕੋਲ ਤਿੰਨ ਚਾਰ ਲੋਕ ਆਏ ਸੀਗੇ, ਕਈ ਵਾਰ ਆ ਚੁੱਕੇ ਆ ਜੀ। ਉਹ ਕਹਿੰਦੇ ਕਿ ਅਹ, ਆਪਣਾ ਐਮਪੀ ਸਾਹਿਬ ਮਿਲਦੇ ਨਹੀਂ, ਤੇ ਇਸ ਕਰਕੇ ਮੈਂ ਆਪ ਜੀ ਨਾਲ ਸਲਾਹ ਕਰਨਾ ਚਾਹੁੰਦਾ ਸੀਗਾ ਕਿ ਜਿਹੜੇ ਲੋਕਾਂ ਦੇ ਕੰਮ ਹੈ ਜੀ, ਬਸ ਇਹ ਹੋ ਜਾਣ।
ਮੈਂ ਹਾਂ ਕਰ ਨਹੀਂ ਮੈਂ ਅੱਛਾ ਕਟਿਆਲ ਸਾਹਿਬ, ਮੈਨੂੰ ਹੁਕਮ ਕਰੋ ਜੀ ਕਿਹੜੇ ਕੰਮ ਹੈ, ਮੈਂ ਉਹਨਾਂ ਦੇ ਘਰੇ ਆਪ ਜਾ ਆਉਣਾ ਜੀ, ਤੁਹਾਡੇ ਕੋਲੇ ਵੀ ਆ ਜਾਣਾ। ਨੰਬਰ ਦੇ ਦਿਓ ਮੈਨੂੰ ਉਹਨਾਂ ਦੇ, ਮੈਂ ਬ੍ਰਦਰ ਕਰ ਲੈਣਾ।
ਨਹੀਂ ਨਹੀਂ, ਬਿਲ- ਬਿਲਕੁਲ ਤੁਹਾਨੂੰ ਮੈਂ ਮਿਲਾ ਵੀ ਦਵਾਂਗਾ ਜੀ ਬੰਦਿਆਂ ਨੂੰ, ਤੇ ਹੁਕਮ ਦੀ ਗੱਲ ਨਹੀਂ, ਮੈਂ ਖੁਦ ਆ ਜਾਵਾਂਗਾ। ਤੁਸੀਂ ਮੈਨੂੰ ਸਮਾਂ ਔਰ ਆਪਣਾ ਸਥਾਨ ਦੱਸ ਦੇਣਾ ਭਾਜੀ, ਜਿੱਥੇ ਤੁਸੀਂ ਮਿਲੋਗੇ ਮੈਂ ਖੁਦ ਆ ਜਾਵਾਂਗਾ ਚੱਲ ਕੇ।
ਮੈਂ ਯਾਰ ਕਮਾਲ ਹੈ, ਤੂੰ ਦੋ ਦਿਨਾਂ ਦਾ ਭਾਲਦਾ ਫਿਰਦਾ, ਮੈਂ ਆਪਦੇ ਭਰਾ ਕੋਲੇ ਆਪ ਆ ਜਾਂਦਾ। ਕਿੱਥੇ ਆ ਤੁਸੀਂ?
ਨਹੀਂ, ਮੈਂ ਤਾਂ ਜੀ ਇੱਥੇ ਹੀ ਰਹਿੰਦਾ ਜੀ, ਲੁਧਿਆਣੇ ਹੀ।
ਲੁਧਿਆਣੇ ਸੈਂਟਰਲ ਚ ਅੱਜ ਕੱਲ ਬੀਜੇਪੀ ਦੇ ਸਪੋਕਸਪਰਸਨ ਹੋ।
ਜੀ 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 ਜੀ
ਮੈਂ ਵੀਰੇ ਹੁਣ ਸਪੈਸ਼ਲ ਆਪਦੇ ਕੰਮਕਾਰ ਛੱਡ ਕੇ ਤੇਰੇ ਕੋਲੇ ਸਿੱਧਾ ਆ ਰਿਹਾ। ਦੱਸ ਕਿੱਥੇ ਆਵਾਂ, ਕਿਉਂਕਿ ਤੂੰ ਇਹ ਦੋ ਦਿਨਾਂ ਦਾ ਭਾਲਦਾ ਫਿਰਦਾ। ਦੱਸ ਕਿੱਥੇ ਆਵਾਂ,
ਮੈਂ ਤੁਹਾਨੂੰ ਦੱਸੀ ਹੈ ਨਾ, ਜਦੋਂ ਮਰਜ਼ੀ ਆ ਜਾਓ ਜੀ, ਮੋਸਟ welcome ਹੈ।
ਮੈਨੂੰ ਆਪਦੇ ਘਰ ਦੀ ਲੋਕੇਸ਼ਨ ਭੇਜ, ਫਿਰ ਮੈਂ ਤੇਰੇ ਕੋਲੇ ਆ ਰਿਹਾ।
ਜੀ।
ਤਾਂ ਹੁਣ ਇਸ ਮਾਮਲੇ ਦੇ ਵਿੱਚ ਇੱਕ ਹੋਰ ਟਵਿਸਟ ਸਾਹਮਣੇ ਆਇਆ। ਤਾਂ ਦੱਸ ਦਈਏ ਕਿ ਰਾਜਾ ਵੜਿੰਗ ਦੇ ਪੋਸਟਰ ਲਗਾਉਣ ਵਾਲੇ ਭਾਜਪਾ ਆਗੂ ਕਪਿਲ ਕਤਿਆਲ ਦੇ ਘਰ ਰਾਜਾ ਵੜਿੰਗ ਪਹੁੰਚੇ। ਉਹਨਾਂ ਨਾਲ ਕਾਂਗਰਸ ਦੇ ਸਾਬਕਾ ਵਿਧਾਇਕ ਸੁਰਿੰਦਰ ਡਾਬਰ ਅਤੇ ਸਿਮਰਜੀਤ ਸਿੰਘ ਬੈਂਸ ਵੀ ਮੌਜੂਦ ਰਹੇ। ਇਸ ਮੌਕੇ ਰਾਜਾ ਵੜਿੰਗ ਨੇ ਕਪਿਲ ਕਤਿਆਲ ਨੂੰ ਕਿਹਾ ਕਿ ਉਹਨਾਂ ਦੀ ਆਸ਼ਾਵਾਦੀ ਸੋਚ ਦੇਖਣ ਉਹ ਉਹਨਾਂ ਨੂੰ ਲੱਭ ਰਹੇ ਸੀ, ਉਹ ਖੁਦ ਉਹਨਾਂ ਨੂੰ ਮਿਲਣ ਆ ਗਏ ਨੇ।
ਆਪ ਮੀਡੀਆ ਵੀ ਨਾਲ।
ਇੱਕ ਮਿੰਟ ਵੀਰੇ,
ਰੁਕ ਜਾਓ ਭਾਈ, ਰੁਕ ਜਾਓ।
ਮੈਂ ਸਾਹਿਬ ਆਓ ਜੀ, ਆਓ ਡਾਕਟਰ ਸਾਹਿਬ। ਉਹ ਭਾਈ ਇੰਨੀ ਭੀੜ
ਉਹ ਯਾਰ ਧੱਕੇ ਤਾਂ ਨਾ ਮਾਰੋ, ਛੋਟਾ ਜਿਹਾ।
ਤੁਹਾਡਾ ਵੀ ਐਮਪੀ ਹੈ?
ਬਿਲਕੁਲ ਠੀਕ ਹੈ।
ਤਾਂ ਕਿਸੇ ਦਾ ਤਾਂ ਉਹ ਜ਼ਰੂਰ ਵੀ ਕਰਾ, ਭਾਵੇਂ ਉਹ ਡੀਸੀ ਦਾ, ਉਹ ਸੀਪੀ ਦਾ, ਉਹ ਕਿਸੇ ਦਾ, ਉਹ ਦੱਸੋ ਤੁਸੀਂ।
ਨਾਲ ਲੈਣਾ, ਨਾਲ ਲੈ ਜਾਓ। ਇੱਕ ਤਾਂ ਜੀ ਸਭ ਤੋਂ ਪਹਿਲਾਂ, ਕਿਉਂਕਿ ਨਾ ਜੀ ਟਾਈਮ ਸੀਗਾ ਸ਼ੋਰਟ, ਸ਼ੋਰਟ ਟਾਈਮ ਦੇ ਵਿੱਚ ਕਈ ਲੋਕ ਨਹੀਂ ਨਹੀਂ ਆ ਸਕੇ।
ਨਹੀਂ, ਕੋਈ
ਤੁਸੀਂ ਮੈਨੂੰ ਇੱਕ ਟਾਈਮ ਦੱਸ ਦੇ, ਇੱਕ ਕੋਈ ਇੱਕ ਮੈਨੂੰ ਸਮਾਂ ਦੱਸ ਦੇਣਾ, ਤੁਸੀਂ ਇੰਨੇ ਵਜੇ ਆਪਣੇ ਦਫ਼ਤਰ ਬੈਠਦੇ ਹੋ, ਮੈਂ ਖੁਦ ਚੱਲ ਕੇ ਆਉਂਗਾ, ਕਿਉਂਕਿ ਸਭ ਤੋਂ ਵੱਡੀ ਮਸ- ਅਹ ਸਮੱਸਿਆ ਹੈਗੀ ਜੋ ਲੁਧਿਆਣੇ ਦੀ ਬੁੱਢੇ ਨਾਲੇ ਦੀ, ਜਿੰਨੇ ਉੱਥੋਂ ਅਹ, ਬੁੱਢੇ ਨਾਲੇ ਦੇ ਜਿਹੜੇ ਆਂਢ ਗੁਆਂਢ ਪਰਿਵਾਰ ਰਹਿੰਦੇ ਨੇ, ਸਭ ਤੋਂ ਵੱਧ ਲੋਕਾਂ ਨੂੰ ਉੱਥੇ ਕੈਂਸਰ ਹੈ। ਤੇ ਮੈਨੂੰ ਜੋ ਪਤਾ ਲੱਗਿਆ ਜੀ, ਐਮਪੀ ਕੋਟੇ ਤੋਂ ਕੈਂਸਰ ਜਿਹੜਾ ਪੀੜਿਤ ਹੁੰਦਾ ਉਹਨੂੰ ਕੁਛ ਨਾ ਕੁਛ ਫੰਡ ਮਿਲਦਾ, ਕਿਉਂ ਕਹਿੰਦੇ ਨਾ ਜੀ, ਜਿਹੜਾ ਕੈਂਸਰ ਪੀੜਿਤ ਹੈ ਇੱਕ ਤਾਂ ਅੱਗੇ ਪਰੇਸ਼ਾਨ, ਉੱਤੋਂ ਉਹਦੇ ਕੋਲ ਪੈਸੇ ਨਹੀਂ ਹੁੰਦੇ। ਮੈਂ ਚਾਹੁੰਦਾ ਕਿ ਮੈਂ ਉਹ ਲਿਸਟ ਬਣਾ ਲਾਂ ਤੇ ਤੁਹਾਡੇ ਕੋਲ ਬੰਦੇ ਲੈ ਕੇ ਆ ਜਾ।
ਬੀਜੇਪੀ ਦੇ ਮੇਰੇ ਨਾਲ ਕੌਣ ਵੱਡਾ ਹੈ ਕੇਸਿਸ ਦੇ ਵਿੱਚ? ਉਹਨਾਂ ਕੋਲੇ ਵੀ ਉਨੀ power, because he is Rajya Sabha. Bittu ji ਉਹ ਮੰਤਰੀ ਨੇ railway, he is bigger than me now. ਨਹੀਂ ਨਹੀਂ, ਮੈਂ ਤੈਨੂੰ ਨਹੀਂ ਕਹਿ ਰਿਹਾ ਤੂੰ ਉੱਥੇ ਜਾਣਾ, ਪਹਿਲਾਂ ਸੁਣ ਲਾ, ਤੈਨੂੰ ਨਹੀਂ ਕਹਿਣਾ ਉੱਥੇ ਜਾਣਾ। ਹੁਣ ਸੱਚ ਮੀਡੀਆ ਦੱਸ ਦੇ ਜਿੰਨਾ ਖੜਾ ਹੈ ਵੀ ਰਾਜਾ ਵੜਿੰਗ ਜ਼ਿਆਦੇ ਆਉਂਦਾ ਹੈ ਕਿ ਬਿੱਟੂ ਜ਼ਿਆਦੇ ਆਉਂਦਾ ਹੈ? ਤੇ ਜੇ ਇੱਕ ਮਿੰਟ, ਇੱਕ ਮਿੰਟ, ਇਹਨੂੰ ਹੁਣ ਬੁਲਾਉਣਾ ਹੈ, ਹੁਣ ਚੁੱਪ ਕਰ।
ਬੋਲਣ ਦਾ ਦਿੰਦੇ।
ਮੈਨੂੰ ਤੈਨੂੰ ਉੱਤੇ ਕੁੜੀ, ਮੈਂ ਆਪਦੀ ਕੁੜੀ ਬੇਟੀ ਨੂੰ ਮੈਂ ਕਿਹਾ ਸੱਚ ਬੋਲੀ ਇੱਥੇ।
ਮੈਂ ਸੱਚ ਬੋਲੂੰਗਾ, ਮੈਂ ਜ਼ਿੰਦਗੀ ਸੱਚ ਹੀ ਬੋਲਿਆ।
ਤੂੰ ਪੱਕਾ ਕੱਟੇ ਬੀਜੇਪੀ ਵਾਲਾ ਰਹੇਗਾ ਵੀ, ਤੇਰੇ ਉੱਤੋਂ ਤੂੰ ਜਿਉਂਦਾ ਰਹਿ, ਅਹ ਚੜ੍ਹਦੀ ਕਲਾ ਰਹਿ। ਬਾਹਰ ਫਿਰੇ ਆ ਮੇਰੇ ਆ ਮੇਰੇ ਨਾਲ ਤੇ ਆ ਮੇਰੇ ਨਾਲ ਤੇ ਇੱਕ ਅਵੀ, ਉਹ ਮੈਨੂੰ ਕਹਿੰਦਾ ਭਾਜੀ ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਆ ਭਾਜੀ, ਹੋਰ ਭਾਜੀ ਠੀਕ।
ਅਸੀਂ ਨਾਲ
ਮੈਨੂੰ ਕੀ ਪਤਾ ਲੋਕ ਇੰਨੇ ਸ਼ੈਤਾਨ ਤੇ ਵਹਿਮੀ ਹੈ। I don't know that. ਕੀ ਹੋਇਆ ਕਟਿਆਲ? ਮੈਨੂੰ ਕਹਿੰਦਾ ਸੁਣੋ।
ਬਾਈ ਜੀ, ਇੱਕ ਮਿੰਟ ਯਾਰ, ਚੁੱਪ
ਮੈਂ ਮੈਨੂੰ ਕਹਿੰਦਾ, ਮੈਂ ਗਿਆ ਸੀ ਉਹ ਦੂਜੇ ਪਰਾਸ਼ਰ ਸਾਹਿਬ ਦੇ ਸਾਡੇ ਘਰੇ। ਹਾਂ, ਉਹ ਕਹਿੰਦਾ ਯਾਰ ਮੇਰੀ ਗਲੀ ਸੁਸ਼ੀਲ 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 ਸੁਸ਼ੀਲ। ਅੱਛਾ ਬ੍ਰਦਰ, ਕੀ ਹੋਇਆ? ਉਹ ਮੁੰਡਾ ਮੇਰੇ ਅੱਗੇ ਪਿੱਛੇ, ਭਾਜੀ ਸੱਚ ਦੱਸਿਓ ਜੋ। ਮੈਨੂੰ ਕਹਿੰਦਾ ਭਾਜੀ ਪਲੀਜ਼ ਮੇਰੇ ਘਰੇ ਕਾਫੀ ਮੇਰੇ
ਬਾਈ ਜੀ, ਇੱਕ ਮਿੰਟ।
ਤੇ ਉਸ ਤੋਂ ਬਾਅਦ ਕੀ ਹੈ ਕਿ ਤੁਹਾਨੂੰ ਜਿਵੇਂ ਪਤਾ ਹੋਏ, ਜਿਸ ਏਰੀਆ 'ਚ ਅਸੀਂ ਰਹਿ ਰਹੇ ਹਾਂ ਸਮਰਾਲਾ ਚੌਂਕ 'ਚ, ਇੱਥੇ ਮਤਲਬ ਮਾਹੌਲ ਇੰਨਾ ਖਰਾਬ ਹੈ। ਮੇਰੇ ਖੁਦ ਦੇ ਦੋ ਬੱਚੇ ਹੈ। ਰਾਜਨੀਤੀ ਚ ਆਉਣ ਦਾ ਕਾਰਨ ਕੀ ਹੈ? ਤੁਹਾਡਾ ਪਰਪਸ ਕੀ ਹੈ? ਮੇਨ ਅਸੀਂ ਆਪਾਂ ਰਾਜਨੀਤੀ ਨੂੰ ਜਿਹੜੀ ਪਬਲਿਕ ਹੈ ਨਿੰਦਦੀ ਹੈ ਕਿ ਰਾਜਨੀਤੀ ਬਹੁਤ ਬੁਰੀ ਹੈ। ਰਾਜਨੀਤੀ ਬੁਰੀ ਨਹੀਂ ਹੈ, ਰਾਜਨੀਤੀ ਅਸੀਂ ਕਿਹਦੇ ਹੱਥ 'ਚ ਦਿੱਤੀ ਹੈ ਉਹ ਡਿਪੈਂਡ ਕਰਦਾ ਹੈ, ਠੀਕ ਹੈ ਨਾ, ਕਿ ਰਾਜਨੀਤੀ ਅਸੀਂ ਕਿਹਦੇ ਹੱਥ 'ਚ ਦਿੱਤੀ ਹੈ, ਕਿ ਅਸੀਂ ਸੇਫ ਹਾਂ। ਸਭ ਤੋਂ ਪਹਿਲੇ ਸਰ ਸੇਫਟੀ ਆਉਂਦੀ ਹੈ, ਕੰਮ ਕਾਰ ਸਾਰੇ ਡਿਪਾਰਟਮੈਂਟ, ਸਾਰੇ ਜਿਹੜੀਆਂ ਨੀਡਸ ਨੇ, ਬਾਕੀ ਸਾਰਾ ਕੁਝ ਬਾਅਦ ਦੇ ਵਿੱਚ। ਘਰ ਚੋਂ ਬੱਚਾ ਸਾਡਾ ਵੀ ਹੁਣ ਵੀ ਗਲੀ 'ਚ ਫਿਰ ਰਿਹਾ, ਮੈਂ ਉਹਨਾਂ ਨੂੰ ਅੰਦਰ ਕਰਕੇ ਆਈ ਹਾਂ। ਦਾਤਾਂ ਲੈ ਕੇ ਸ਼ਰੇਆਮ ਸਾਡੇ ਏਰੀਆ ਦੇ ਵਿੱਚ ਲੋਕ ਘੁੰਮ ਰਹੇ ਆ।
ਸ਼ਰੇਆਮ ਲੁੱਟਾਂ ਖੋਹ।
ਮੈਂ ਖੁਦ ਐਨਜੀਓ ਹੋਣ ਦੇ ਨਾਤੇ ਪਿਛਲੇ ਸਾਲ ਗਿਆਰਾਂ ਮੁੰਡੇ ਸਾਡੇ ਘਰ ਭੰਨ ਕੇ ਗਏ ਆ।
ਅ, ਅ, ਦਾਤਾਂ ਲੈ ਕੇ ਨਿਕਲਿਆ, ਕੰਪਲੇਂਟ ਕੀਤੀ, ਕੋਈ ਸੁਣਵਾਈ ਨਹੀਂ। ਮੈਂ ਕਹਿ ਰਹੀ ਹਾਂ ਕਿ ਆਵਾਜ਼ ਚੱਕਣ ਵਾਲੇ ਕਿੰਨੇ ਕੁ ਲੋਕ ਹੈ? ਕਪਿਲ ਕਤਿਆਲੀਆ ਸਾਡੇ ਜਾਂ ਤੁਹਾਡੇ ਵਰਗੇ ਕਿੰਨੇ ਚੰਦ ਚੰਦ ਲੋਕ।
ਸਾਡਾ ਵੀ ਨਾਲ ਹੈ, ਸਾਡਾ ਵੀ ਨਾਲ ਲਓ।
ਤੁਹਾਡਾ ਹੀ ਕਹਿ ਰਹੀ ਹਾਂ, ਹਨਾ, ਕਿ ਅਸੀਂ ਇੰਨੇ ਚੰਦ, ਕਿਹਦੇ ਚ ਇੰਨੀ ਹਿੰਮਤ ਹੈ? ਮੇਨ ਅਸੀਂ ਅਗਰ ਅੱਜ ਲਾਈਵ ਹੋਏ ਆ, ਗੁੰਮਸ਼ੁਦਾ ਦਾ ਕਹਿਣ ਦਾ ਮਤਲਬ ਇਹ ਸੀਗਾ ਕਿ ਅਸੀਂ ਤੁਹਾਨੂੰ ਮਿ- ਨਹੀਂ, ਦਗਾ ਨਹੀਂ ਕੀਤਾ
ਇਹ ਧੱਕਾ ਕੀਤਾ।
ਉਹਦਾ ਧੱਕਾ ਹੈ, ਗੁੰਮਸ਼ੁਦਾ ਧੱਕਾ ਹੈ।
ਸਰ। ਨਹੀਂ, ਦੇਖੋ, ਨਹੀਂ, ਤੁਸੀਂ ਇਸ ਇਸ ਬਹਾਨੇ ਸਾਨੂੰ ਮਿਲੇ ਔਰ ਸਾਡੀ ਤੁਸੀਂ ਚੈੱਕ ਕਰ ਸਕਦੇ ਹੋ, ਉਹਦੇ ਚ ਕੋਈ ਅਸੀਂ ਇਦਾਂ ਦੀ ਅਬਿਊਜ਼ਿੰਗ ਲੈਂਗੁਏਜ ਕੁਝ ਨਹੀਂ ਯੂਜ਼ ਕੀਤੀ, ਕੋਈ ਡਿਸਰਿਸਪੈਕਟ ਨਹੀਂ ਕੀਤੀ। ਚਾਹੇ ਤੁਸੀਂ ਆਮ ਪਾਰਟੀ ਦਾ ਮੁੱਦਾ ਲੈ ਕੇ ਚੱਲੋ, ਕੈਂਪੇਨ ਬਥੇਰੇ ਕੀਤੇ ਆ ਮੈਂ ਵੀ, ਕੋਈ ਕਿਸੇ ਦੀ ਵੀ ਕੋਈ ਡਿਸਰਿਸਪੈਕਟ ਨਹੀਂ ਕੀਤੀ। ਤੁਸੀਂ ਸੀਨੀਅਰ ਹੋ ਨਾ, ਮੈਨੂੰ ਇੰਨੇ ਮੁੱਦੇ ਦਾ ਲਿਟਰਲੀ ਰੋ ਰਹੀ ਹਾਂ।
I know law and order.
ਬੇਰੋਜ਼ਗਾਰ ਨੇ ਲੋਕ, ਯੁਵਾ ਬੇਰੋਜ਼ਗਾਰ ਹੈ, ਠੀਕ ਹੈ। ਅਸੀਂ ਇਹ ਕਹਿ ਲਓ ਜਿਹੜਾ ਕੰਮ ਤੁਸੀਂ ਕਰ ਰਹੇ ਹੋ ਉਹਦਾ ਦੋ ਪਰਸੈਂਟ ਅਸੀਂ ਕਰ ਰਹੇ ਹੋਵਾਂਗੇ। ਸਰ ਦੇਖੋ, ਅ- ਮੈਂ ਤਾਂ ਲੁਧਿਆਣਾ ਦੇ ਐਮਪੀ ਜੀ ਨੂੰ ਕਹਿਣਾ, ਮੈਂ ਚਾਹੁੰਦੀ ਹਾਂ ਤੁਸੀਂ ਫੋਨ ਉਠਾਓ।
I will ਨਹੀਂ ਨਹੀਂ ਟਰਾਈ। ਮੈਂ ਕਹਿ ਰਿਹਾ ਸਰਦਾਰ, ਸੁਣ ਤਾਂ ਲਓ, another after eleven days you will say he is a good man. ਹੁਣ ਐ
Finger cross, I hope ਕਿ ਇਦਾਂ ਹੀ ਹੋਵੇ।
ਤੁਸੀਂ ਮੈਂ ਆਪਾਂ ਇਹ ਕਹਿੰਦੇ, ਮੇਰੀ ਗੱਲ ਸੁਣੋ।
ਦੇਖੋ, ਅਸੀਂ ਮਿਲ ਕੇ ਕੰਮ ਕਰਨਾ ਹੈ, ਮਿਲ ਕੇ ਕੰਮ ਕਰਨਾ ਹੈ।
ਅੱਛਾ, ਹੁਣ ਜਿਹੜਾ ਅੱਛਾ ਤੁਸੀਂ ਡਨ।
ਮੈਂ ਤੁਹਾਨੂੰ ਛੋਟੇ ਛੋਟੇ ਪ੍ਰੋਬਲਮਸ, ਹੁਣ ਇਹ ਵੀ ਬੈਠੇ ਆ, ਅਸੀਂ ਵੀ ਬੈਠੇ ਆ, ਅਸੀਂ ਤੁਹਾਨੂੰ ਆਪਣੇ ਏਰੀਆ ਦੀ ਪ੍ਰੋਬਲਮਸ ਦੱਸ ਸਕਦੇ ਹਾਂ, ਠੀਕ ਹੈ?
ਮੈਂ ਇਹ ਇਹ ਜਿਹੜੇ ਜੋ ਕੁਝ ਵੀ ਇਹਨਾਂ ਨੇ ਜੋ ਕੁਝ ਵੀ ਇਹਨਾਂ ਨੇ ਕਿਹਾ ਬਿਲਕੁਲ ਸਹੀ ਹੈ।
ਤੁਸੀਂ ਖੁਦ ਕਹਿ ਰਹੇ ਹੋ ਮੈਂ ਸਾਰਾ ਕੰਮ ਨਹੀਂ ਸੰਭਾਲ ਸਕਦਾ।
ਸਾਨੂੰ ਆਪਣਾ ਕੋਈ ਪਰਸਨਲ ਕੰਮ ਨਹੀਂ ਹੈ, ਠੀਕ ਹੈ ਜੀ? ਨਾ ਇਹਨਾਂ ਨੂੰ ਕੋਈ ਪਰਸਨਲ ਕੰਮ ਹੈ, ਨਾ ਸਾਨੂੰ ਪਰਸਨਲ ਕੰਮ ਹੈ। ਸਵੇਰੇ ਨੌਂ ਵਜੇ ਤੋਂ ਲੈ ਕੇ ਰਾਤ ਦੇ ਨੌਂ ਵਜੇ ਤੱਕ ਮੇਰਾ ਦਫ਼ਤਰ ਖੁੱਲ੍ਹਾ ਹੁੰਦਾ ਜੀ। ਨਾ ਮੈਂ ਕੋਈ ਐਮਐਲਏ ਆ, ਨਾ ਮੈਂ ਕੋਈ ਕਾਉਂਸਲਰ ਆ, ਨਾ ਕੋਈ ਐਮਪੀ ਆ, ਨਾ ਕੋਈ ਕੁਛ ਆ। ਮੈਂ ਪਾਰਟੀ ਦਾ ਇੱਕ ਜ਼ਿੰਮੇਵਾਰ ਕਾਰਜਕਰਤਾ, ਸੇਵਾਦਾਰ ਔਰ ਜ਼ਿੰਮੇਵਾਰ ਕਾਰਜਕਰਤਾ ਹਾਂ।
ਸਰ ਇਹ ਵੀ ਸੁਣ ਲਓ ਸਰ, ਪਿੰਡਾਂ ਦੇ ਵਿੱਚ ਜਾ ਕੇ ਅਸੀਂ ਟਾਇਲਟਸ ਬਣਵਾਈਆਂ ਨੇ, ਉੱਥੇ ਕਾਂਗਰਸ ਦੇ ਸਾਰੇ ਸਰਪੰਚ ਨੇ, ਕਿਸੇ ਨੇ ਕੋਈ ਹਿੰਮਤ ਨਹੀਂ ਕੀਤੀ।
ਤੇ ਤੁਸੀਂ ਤੁਸੀਂ ਇਹ ਦੇਖੋ, ਮੈਂ
ਟਰਾਂਸਪੋਰਟੇਸ਼ਨ ਦੀ ਇੰਨੀ ਕਮੀ ਹੈ, ਕਾਰ ਲੈ ਕੇ ਸਾਨੂੰ ਘੰਟਾ ਲੱਗਦਾ ਉੱਥੇ ਪਹੁੰਚਣ ਨੂੰ, ਉੱਥੇ ਲੋਕ ਸਾਈਕਲ ਤੱਕ ਨਹੀਂ ਨਸੀਬ ਹੈਗਾ ਉਹਨਾਂ ਨੂੰ।
ਬਾ ਕੋਈ ਨਹੀਂ, ਕੋਈ ਨਹੀਂ,
ਅੱਛਾ, ਹੁਣ ਸਿਮਰਤ
ਸਕੂਲ ਤੋਂ ਲੜਕੀਆਂ, ਇੱਕ ਸਕੂਲ ਤੋਂ ਚਾਰ ਕਿਲੋਮੀਟਰ ਦਾ ਰਸਤਾ ਹੈ, ਲੜਕੀਆਂ ਨੇ ਸਕੂਲਿੰਗ ਛੱਡ ਦਿੱਤੀ ਹੈ।
ਪਤਾ ਨਹੀਂ ਛੋਟੇ ਭਾਈ, ਮੈਂ ਤਾਂ ਨਹੀਂ ਕਹਿ ਸਕਦਾ ਕੁਛ।
ਕਿਉਂ?
ਚਾਹ ਕਹੀ ਚਾਹ ਨਹੀਂ ਆ ਰਹੀ ਹੈ, ਚਾਹ ਕੇ ਉੱਪਰੋਂ
ਚਾਹ ਵੀ ਨਹੀਂ ਮੰਗਾਈ ਯਾਰ।
ਕਿਹਾ ਹੋਇਆ ਉਹਨੂੰ
ਕਿ ਅਰੇ ਕੀ
ਅੱਛਾ ਅੱਛਾ sir, number number number
Vishu
nine eight seven eight seven nine
ਚਾਹ ਉੱਪਰੋਂ ਲੈ ਲਈ।
seven eight
ਕਹਿਤਾ ਮੈਂ
seven nine
seven nine
Vishu, ਚਾਹ ਕਿਹਦੇ ਯਾਰ ਉੱਪਰ ਕਹੀ ਹੋਈ
six five zero seven
nine eight seven eight seven nine
ਲਿਆ ਦੇ
six five zero seven.
six five zero seven.
ਜੀ ਸਰ, ਇਹ ਕਿ ਆਪਾਂ ਹੁਣ ਗੱਲਾਂ ਦਾ ਮੁੱਦਿਆਂ ਤੋਂ ਨਾ ਭੱਜੀਏ, ਕਿ ਮੁੱਦੇ ਜਿਹੜੇ ਹੈ
ਜੀ, ਮੈਂ ਵੀ ਨਹੀਂ ਨਹੀਂ।
ਨਾ
ਉਹ ਉਠਾਣੇ ਆ, ਕੰਮ ਸਾਡਾ ਸਾਡੇ
ਅੱਛਾ, ਹੁਣ ਤੁਸੀਂ ਦਾਤਰ ਵਾਲੀ ਦਾਤਰ ਵਾਲੀ ਗੱਲ ਕਹੀ, ਲਾਅ ਐਂਡ ਆਰਡਰ ਦੀ ਗੱਲ ਕਹੀ।
ਜੀ।
ਅਸੀਂ ਰੋਜ਼ ਟੀਵੀ ਤੇ ਕਹਿੰਦੇ ਕਿ ਲਾਅ ਐਂਡ ਆਰਡਰ ਦੀ ਹਾਲਾਤ ਬਹੁਤ ਖਰਾਬ ਹੈ, ਬਟ ਹਾਂ, ਤੁਹਾਨੂੰ ਲੱਗਦਾ ਹੈ ਕਿ ਲੁਧਿਆਣੇ 'ਚ ਕੋਈ ਨਹੀਂ ਸੁਣ ਰਿਹਾ?
ਹੂੰ
Now it's I think eight thirty-three, ਹੁਣ ਸਾਢੇ ਅੱਠ ਹੋ ਗਏ। Let's go to the ਤੁਹਾਡੇ ਚਾਹ।
ਆਜੋ ਜੀ, ਤੁਹਾਨੂੰ ਇੱਥੋਂ ਇਨਸਾਫ ਨਹੀਂ ਮਿਲਣਾ।
ਹੈਲੋ ਸਰ,
ਆਜੋ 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 ਆਜੋ।
ਉਹ ਮਿਲੂਗਾ ਯਾਰ।
ਉਹ ਨਹੀਂ ਭਾਜੀ, ਹੋਣਾ ਹੀ ਨਹੀਂ ਜੀ।
ਉਹ
ਕਿੰਨੀ ਵਾਰੀ ਐਮਪੀ ਸਾਹਿਬ ਦੇ ਦਫ਼ਤਰ ਜਾਏ, ਸੁਣ ਤਾਂ ਲਓ ਯਾਰ, ਉਹ ਕਿੰਨੀ ਦੇਰ ਹੋ ਗਈ ਉਹਨਾਂ ਨੂੰ ਬੈਠੇ, ਰੋਂਦੇ ਪਏ ਯਾਰ, ਬੈਠੇ ਹੋ
ਮੇਰੇ ਦਫ਼ਤਰ ਗਏ
ਹਾਂਜੀ
ਜੀ। ਸੁਣ ਲਓ ਉਹਨਾਂ ਦੀ ਗੱਲ ਤਾਂ ਸੁਣੋ ਯਾਰ ਤੁਸੀਂ।
ਬਾਬਾ ਜੀ। ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹੈਲੋ ਕਾਕਾ ਜੀ, ਤੂੰ ਗਰਮ ਨਹੀਂ ਹੋਣਾ ਨਾ, ਤੂੰ ਗਰਮ ਨਾ ਨਾ ਲੜ ਖੇਡਣਾ ਕਰ।
ਨਹੀਂ, ਗਰਮ ਨਹੀਂ ਜੀ, ਦੇਖੋ ਰੋਂਦੇ ਪਏ ਆ ਜੀ ਬੈਠੇ।
ਅੱਛਾ ਨਹੀਂ, ਤੁਸੀਂ ਆਪਣੀ ਕੋਈ
ਅਸੀਂ ਇੱਥੇ ਭਾਈਚਾਰੇ ਦੀ ਗੱਲ ਹੋ ਰਹੀ ਹੈ। ਅੱਛਾ ਅੱਛਾ, ਸੁਣੋ ਸਰ, ਸੁਣੋ। ਬਾਬਾ ਜੀ ਨਾ ਗੁਰਸਿੱਖ ਹੈ, ਇਹਨਾਂ ਨੂੰ ਗੁਰਦੁਆਰੇ ਵੀ ਜਾਣਾ ਪੈ ਸਕਦਾ ਜੀ। ਵੀ ਇਹ ਇਹ ਕਹਿਣ ਵੀ ਮੈਂ ਰਾਜੇ ਵੜਿੰਗ ਦੇ ਦਫ਼ਤਰ ਗਿਆ ਸੀ, ਉਹ ਗਏ ਨਹੀਂ ਹੈ।
ਸੁਣੋ ਜੀ, ਸੁਣੋ, ਦੱਸੋ ਜੀ,
ਮੈਂ ਉਹਨਾਂ ਨੂੰ ਗੁਰਦੁਆਰੇ ਲੈ ਜਾਊਂਗਾ, ਉਹਨਾਂ ਨੇ ਸੱਚ ਕਹਿ ਦੇਣਾ। ਮੈਂ ਇਹ ਕਹਿ ਵੀ ਦਫ਼ਤਰ ਗਏ।
ਦੱਸੋ ਦੱਸੋ ਜੀ।
ਹਾਂਜੀ
ਉੱਪਰ ਮੜਾ ਕੇ
ਹਾਂਜੀ, ਅੱਛਾ ਅੱਛਾ ਅੱਛਾ।
ਹਾਂਜੀ, ਇੱਕੀ ਸੌ ਤੇਰਾਂ ਨੰਬਰ ਹੈ ਮੇਰਾ। ਮੈਨੂੰ ਮਕਾਨ ਨਹੀਂ ਹੁਣ ਤੱਕ ਮਿਲਿਆ ਜੀ, ਮੈਂ ਕਿਰਾਏ ਤੇ ਰਹਿ ਰਿਹਾ।
ਕਿੰਨੇ ਸਾਲ ਹੋ ਗਏ ਇੱਥੇ ਰਹਿੰਦੇ?
ਮੈਨੂੰ ਚੁਰਾਸੀ ਤੋਂ ਮੈਂ ਇੱਥੇ ਹੀ ਰਹਿ ਰਿਹਾ ਜੀ।
ਕਿੰਨੇ ਸਾਲ ਹੋ ਗਏ?
ਚੁਰਾਸੀ ਤੋਂ।
ਲਾਲ ਕਾਰਡ ਕਿਹਦੇ ਨਾਮ ਦਾ?
ਚੁਰਾਸੀ ਤੋਂ ਜੀ,
ਤੇ ਸਾਨੂੰ ਉੱਨੀ ਸੌ ਚੁਰਾਸੀ ਤੋਂ ਇੱਥੇ ਰਹਿ ਰਹੇ ਹੋ?
ਲਾਲ ਕਾਰਡ ਕਿਹਦੇ ਨਾਮ ਦਾ?
ਦਿਖਾ ਦਿਓ ਫਾਈਲ।
ਕਿਹਦੇ ਨਾਮ ਦਾ?
ਕਰਤਾਰ ਸਿੰਘ ਦੇ ਨਾਂ ਦਾ।
ਹੈ?
ਕਰਤਾਰ ਸਿੰਘ ਮੇਰੇ ਪਿਤਾ ਜੀ।
ਇਹਦਾ ਮਤਲਬ ਚੁਰਾਸੀ ਤੋਂ ਲੈ ਕੇ ਹੁਣ ਤੱਕ ਹੈ। ਮੈਂ ਤਾਂ ਸਾਲ ਪਹਿਲਾਂ ਦਾ ਹੀ ਆਇਆ ਨਾ ਲੁਧਿਆਣੇ 'ਚ।
ਹਾਂਜੀ ਹਾਂਜੀ।
ਪਰ ਹੁਣ ਥੋੜ੍ਹੀ ਐ ਕਰਦਾ ਮੇਰੇ ਨਾਲ, ਕਿਉਂਕਿ ਚੁਰਾਸੀ ਦਾ ਕਾਰਡ ਪਤਾ ਨਹੀਂ ਤੁਹਾਡੇ ਕੋਲ ਹੈਗਾ ਲਾਲ ਕਾਰਡ। ਸੁਣੋ ਸੁਣੋ ਸੁਣੋ, ਕੋਈ ਇੰਤਜ਼ਾਮਾਤ ਕਰਦੇ ਆ ਤੁਹਾਡਾ। ਮੈਂ ਕੱਲ ਨੂੰ, ਸੁਣੋ ਸੁਣੋ।
ਖੈਰ, ਦੱਸਦੀ ਹੈ ਕਿ ਰਾਜਾ ਵੜਿੰਗ ਦੇ ਗੁੰਮਸ਼ੁਦਾ ਹੋਣ ਦੇ ਪੋਸਟਰ ਲੁਧਿਆਣਾ ਦੇ ਵਿੱਚ ਲਗਾਏ ਗਏ ਸੀ ਤੇ ਭਾਜਪਾ ਆਗੂਆਂ ਦੇ ਵੱਲੋਂ ਰੋਸ ਜ਼ਾਹਿਰ ਕੀਤਾ ਗਿਆ ਸੀ ਕਿ ਇਹ ਜਿਹੜੇ ਕਿ ਨਹੀਂ ਲੱਭ ਰਹੇ, ਜਿਸ ਤੋਂ ਬਾਅਦ ਰਾਜਾ ਵੜਿੰਗ ਕਹਿੰਦੇ ਨੇ ਕਿ ਹੁਣ ਉਹ ਲੱਭ ਗਏ ਨੇ, ਜਿਹਦੇ ਚੱਲਦੇ ਉਹਨਾਂ ਦੇ ਘਰ ਗੱਲਬਾਤ ਕਰਨ ਵਾਸਤੇ ਪਹੁੰਚੇ। Bureau report, Central Punjab T V.